ਪਹਿਲੇ ਚਲੋ ਦੁਬਾਰਾ ਤੋਂ ਰਿਪੀਟ ਕਰ ਰਹੀ ਹਾਂ ਮੈਂ ਕਿ ਮੈਂ ਐਡਵੋਕੇਟ ਪੂਰਨਿਮਾ, ਇਹ ਨਾਮ ਮੇਰੇ ਪਿਤਾ ਜੀ ਨੇ ਮੈਨੂੰ ਦਿੱਤਾ ਹੈ। ਸੋ ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਦੀ ਬਦੌਲਤ ਆ, ਕਿਉਂਕਿ ਉਹ ਇੱਕ Ambedkar ਨੇ। ਉਹਨਾਂ ਨੇ ਉਹਨਾਂ ਦੇ ਜੋ ਵੀ ਹੈਗੇ ਨੇ ਸ਼ਬਦ, ਉਹਨਾਂ ਨੂੰ ਹਮੇਸ਼ਾ ਆਪਣੇ ਜ਼ਿਹਨ 'ਚ ਰੱਖ ਕੇ ਅੱਗੇ ਜ਼ਿੰਦਗੀ 'ਚ ਵਧੇ ਨੇ। ਸੋ ਮੈਂ ਸਭ ਤੋਂ ਪਹਿਲਾਂ ਗ੍ਰੈਜੂਏਸ਼ਨ ਜਿਹੜੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ ਕੀਤੀ ਹੈ। ਮਾਸਟਰਸ ਮੇਰੀ ਜਿਹੜੀ ਹੈ ਉਹ ਮੇਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੈ ਲਾਅ ਦੇ ਵਿੱਚ, ਤੇ ਐਟ ਪ੍ਰੈਜ਼ੈਂਟ ਮੈਂ ਅਸਿਸਟੈਂਟ ਪ੍ਰੋਫੈਸਰ ਹਾਂ ਲਾਅ ਕਾਲਜ, ਸਿਟੀ ਕਾਲਜ ਦੇ ਵਿੱਚ। ਸੋ ਪਹਿਲੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਬਾਬਾ ਸਾਹਿਬ ਜੋ ਸੀਗੇ ਉਹ ਸਾਡੀ ਜ਼ਿੰਦਗੀ 'ਚ ਇੱਕ ਸੇਧ ਬਣੇ ਨੇ, ਠੀਕ ਹੈ। ਉਹਨਾਂ ਦਾ ਇਹੀ ਮਕਸਦ ਸੀ ਕਿ ਅਸੀਂ ਆਪਣੇ ਹੱਕਾਂ ਨੂੰ ਜਾਣ ਸਕੀਏ, ਅੱਗੇ ਵਧੀਏ ਤੇ ਆਪਣਾ ਵਾਸਤੇ ਫਾਈਟ ਕਰ ਸਕੀਏ। ਤੇ ਉਹਨਾਂ ਦੀ ਮੈਂ ਤੁਹਾਨੂੰ ਗੱਲ ਹੀ ਇੱਕ ਸ਼ੇਅਰ ਕੀਤੀ ਸੀ ਕਿ ਬਾਬਾ ਸਾਹਿਬ ਬੈਠੇ ਸੀਗੇ ਇੱਕ ਰਾਤ ਤੇ ਆਪਣੇ ਨੌਕਰ ਨੂੰ ਕਹਿੰਦੇ ਨੇ ਕਿ ਮੈਨੂੰ ਚਾਹ ਦਾ ਕੱਪ ਦੇ ਜਾ ਬਣਾ ਕੇ, ਤੇ ਉਹ ਚਾਹ ਦਾ ਕੱਪ ਉਹਨਾਂ ਨੇ ਕੋਲ ਬਣਾ ਕੇ ਰੱਖ ਗਿਆ। ਬਾਬਾ ਸਾਹਿਬ ਸਵੇਰ ਤੱਕ ਵੀ ਪੜ੍ਹਦੇ ਰਹੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਉਹ ਚਾਹ ਦਾ ਕੱਪ ਪੀਣਾ ਸੀ। ਉਹ ਇੰਨੇ ਮਤਲਬ ਮਗਨ ਸੀ ਆਪਣੇ ਪੜ੍ਹਨ ਦੇ ਵਿੱਚ। ਤੇ ਜਦੋਂ ਸਵੇਰੇ ਨੌਕਰ ਵਾਪਸ ਆਉਂਦਾ ਹੈ ਤੇ ਉਹ ਰੋਣ ਲੱਗ ਜਾਂਦਾ ਹੈ। ਉਹਨਾਂ ਨੇ ਪੈਰੀਂ ਫੜ ਕੇ ਬੈਠ ਕੇ ਕਹਿੰਦਾ ਹੈ, ਬਾਬਾ ਸਾਹਿਬ ਤੁਸੀਂ ਇੰਨੇ ਮਗਨ ਸੀ ਕਿ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਸੀਂ ਸਾਰਾ ਰਾਤ ਜਾਗਦੇ ਰਹੇ ਹੋ, ਪੜ੍ਹਦੇ ਰਹੇ ਹੋ। ਤੇ ਉਹਨਾਂ ਨੇ ਇੰਨੀ ਸੋਹਣੀ ਗੱਲ ਕੀਤੀ ਕਿ ਮੇਰਾ ਸਮਾਜ ਜਿਹੜਾ ਹੈ ਉਹ ਸੋ ਰਿਹਾ ਹੈ, ਉਹਨਾਂ ਨੂੰ ਜਗਾਉਣ ਵਾਸਤੇ ਮੈਂ ਪੜ੍ਹ ਰਿਹਾ ਤਾਂ ਕਿ ਉਹ ਆਪਣੇ ਹੱਕਾਂ ਨੂੰ ਜਾਣ ਸਕਣ। ਸੋ ਫਾਦਰ ਆਫ ਕਨਸਟੀਟਿਊਸ਼ਨ ਜਿਹਨਾਂ ਨੂੰ ਆਪਾਂ ਜਾਣਦੇ ਹਾਂ, ਉਹਨਾਂ ਦੇ ਵਿੱਚ ਜਿੰਨੇ ਅਧਿਕਾਰ ਆ, ਮੈਂ ਸਭ ਤੋਂ ਵੱਧ ਜਿਹੜਾ ਪ੍ਰੈਫਰ ਕਰਾਂਗੀ ਕਿ ਹਾਂ ਆਪਾਂ ਗਰਲਸ ਦੀ ਐਜੂਕੇਸ਼ਨ ਤੇ ਜ਼ਿਆਦਾ ਧਿਆਨ ਦਈਏ, ਕਿਉਂਕਿ ਬਹੁਤ ਜ਼ਰੂਰੀ ਹੈ ਕੁੜੀਆਂ ਨੂੰ ਅੱਗੇ ਵਧਣਾ ਬਹੁਤ ਜ਼ਰੂਰੀ ਹੈ। ਹਾਂ, ਉਹਦੇ ਨਾਲ ਨਾਲ ਮੁੰਡਿਆਂ ਨੂੰ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸੀਂ ਜੇ ਸੋ- ਦੇਖੀਏ ਤੇ ਡਿਵੋਰਸ ਕੇਸਿਸ ਬਹੁਤ ਹੋ ਰਹੇ ਨੇ।
ਡਿਵੋਰਸ ਕੇਸਿਸ ਹੋਣ ਦਾ ਰੀਜ਼ਨ ਬਹੁਤ ਹੋ ਮਤਲਬ ਬਹੁਤ ਨੇ, ਹੋਰ ਵੀ ਬਹੁਤ ਹੁੰਦੇ ਨੇ, ਬਟ ਮੈਂ ਇਹ ਸਮਝਦੀ ਕਿ ਇੱਕ ਜਿਹੜਾ ਵਿਦਵਾਨ ਹੈ, ਇੱਕ ਪੜ੍ਹਿਆ ਲਿਖਿਆ ਇਨਸਾਨ ਹੈ ਨਾ, ਉਹਦੀ ਸੋਚ ਅਲੱਗ ਹੁੰਦੀ ਹੈ, ਠੀਕ ਹੈ। ਉਹ ਹਰ ਇੱਕ ਦੀ ਰਿਸਪੈਕਟ ਕਰਨਾ ਜਾਣਦਾ ਹੈ, ਹਰ ਇੱਕ ਰਿਸ਼ਤੇ ਦੀ, ਹਰ ਇੱਕ ਰਿਲੀਜਨ ਦੀ, ਹਰ ਇੱਕ ਭਾਈਚਾਰੇ ਦੀ, ਕਿ ਕਿਸੇ ਨੂੰ ਕਿਵੇਂ ਬੁਲਾਉਣਾ ਹੈ। ਸੋ ਇਕੁਐਲਿਟੀ ਦੀ ਜੇ ਅਸੀਂ ਗੱਲ ਕਰੀਏ, ਇਕੁਅਲ ਹਰ ਇੱਕ ਨੂੰ ਆਪਾਂ ਸਮਝਣਾ ਹੈ, ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਸਾਰੇ ਆਪਾਂ ਭਾਈ ਭਾਈ ਆ, ਠੀਕ ਹੈ ਜੀ। ਤੇ ਇਹੀ ਹਮੇਸ਼ਾ ਆਵਾਜ਼ ਉਠਾਈ ਗਈ ਹੈ ਕਿ ਇਕੁਐਲਿਟੀ ਹੋਣੀ ਬਹੁਤ ਜ਼ਰੂਰੀ ਹੈ। ਚਾਹੇ ਅਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਚਲੇ ਜਾਈਏ, ਅਸੀਂ ਕਿਸੇ ਕੰਮਕਾਰ 'ਚ ਚਲੇ ਜਾਈਏ, ਸਾਨੂੰ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਜਿਹੜਾ ਹੈ ਉਹ ਫੇਸ ਨਾ ਕਰਨਾ ਪਵੇ। ਸੋ ਬਾਬਾ ਸਾਹਿਬ ਦੀ ਇਹੀ ਅਪਰੋਚ ਸੀਗੀ। ਸੋ ਮੇਰੇ ਨਾਲ ਹੋਰ ਵੀ ਬੜੇ ਵਿਦਵਾਨ ਆਏ ਨੇ ਇੱਥੇ, ਮੈਂ ਚਾਹੁੰਦੀ ਹਾਂ ਕਿ ਉਹ ਵੀ ਆਪਣੇ ਜਿਹੜਾ ਆ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਸਾਜੀ ਨਿਵਾਜੀ ਸਾਧ ਸੰਗਤ ਜੀ, ਪੂਰੇ ਨਗਰ ਖੇੜੇ, ਪੂਰੀ ਕਮੇਟੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਅਣਥੱਕ ਕੋਸ਼ਿਸ਼ ਸਦਕਾ ਇਹ ਅੱਜ ਕਾਰਜ ਆਰੰਭਿਆ। ਬਹੁਤ ਹੀ ਇਹ ਭਾਗਾਂ ਵਾਲਾ ਦਿਨ ਕਹਿ ਸਕਦੇ ਹਾਂ ਅਸੀਂ। ਸਾਰੀ ਕਮੇਟੀ ਦਾ ਔਰ ਕਪਲ ਵੀਰ ਜੀ ਦਾ ਔਰ ਅਮਰ ਮਹੇ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਇਹ ਸਮਾਜ ਨੂੰ ਸੁਧਾਰਨ ਵਾਸਤੇ ਇੱਦਾਂ ਦੇ ਅਕਸਰ ਉਪਰਾਲੇ ਕਰਦੇ ਰਹਿੰਦੇ ਨੇ। ਔਰ ਸਭ ਤੋਂ ਵੱਡਾ ਧੰਨਵਾਦ ਮੈਂ ਆਪਣੀ ਭੈਣ ਸ਼੍ਰੀ ਦੀਪ ਸਿਖਾ ਦੀਪ ਸ਼ਿਖਾ ਸੰਧੂ ਜੀ ਦਾ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ, ਬਹੁਤ ਹੀ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਨਗਰ ਵਿੱਚ ਆਣ ਕੇ ਸਾਰੇ ਨਗਰ ਦੀ, ਖੁਰਲੇ ਕਿੰਗਰੇ ਦੀ, ਬਲਕਿ ਪੂਰੇ ਪੰਜਾਬ ਦੀ ਇੱਜ਼ਤ ਵਧਾਈ ਹੈ। ਮੈਂ ਭੈਣ ਆਪਣੀ ਦਾ ਬਹੁਤ ਸਵਾਗਤ ਕਰਦਾ ਬੜੇ ਪਿਆਰ ਸਤਿਕਾਰ ਨਾਲ, ਬਹੁਤ ਧੰਨਵਾਦ ਹੈ ਜੀ, ਔਰ ਬਾਕੀ ਸਾਰੀ ਟੀਮ ਦਾ ਬੜਾ ਧੰਨਵਾਦ ਹੈ। ਗੱਲ ਮੈਂ ਮੈਨੂੰ ਵੀਰ ਜੀ ਨੇ, ਵੱਡੇ ਵੀਰ ਜੀ ਨੇ ਆਖਿਆ ਦੋ ਮਿੰਟ, ਪਰ ਮੈਂ ਖਿਮਾ ਚਾਹਾਂਗਾ ਕਿ ਜੇ ਜ਼ਿਆਦਾ ਸਮਾਂ ਲੱਗ ਜਾਵੇ ਤਾਂ ਮੈਨੂੰ ਮਾਫ ਕਰਨਾ। ਕੌਕਪਿਟ ਨਾਂ ਦਾ ਇੱਕ ਸ਼ਬਦ ਹੈ, ਕੌਕਪਿਟ ਇੰਗਲਿਸ਼ ਦਾ ਸ਼ਬਦ ਹੈ, ਭੈਣ ਜੀ ਨੂੰ ਪਤਾ। ਅੱਜ ਸਾਡੀ ਭੈਣ ਕੌਕਪਿਟ ਵਿੱਚ ਪਹੁੰਚ ਗਈ ਹੈ। ਕੌਕਪਿਟ ਉਹ ਹੁੰਦਾ ਇੱਕ ਕੈਬਨ ਹੁੰਦਾ ਜਹਾਜ਼ ਦੇ ਵਿੱਚ, ਜਿੱਥੇ ਬੈਠ ਕੇ ਜਹਾਜ਼ ਦਾ ਪਾਇਲਟ ਜਹਾਜ਼ ਨੂੰ ਚਲਾਉਂਦਾ, ਉਹਨੂੰ ਕੌਕਪਿਟ ਕਹਿੰਦੇ। ਪਰ ਸਾਡੀ ਭੈਣ ਅੱਜ ਕੌਕਪਿਟ ਤੱਕ ਪਹੁੰਚੀ ਕਿੱਦਾਂ? ਕਿਸੇ ਸਮੇਂ ਸਾਡੀ ਜਿਹੜੀ ਧੀ ਸੀ, ਸਾਡੀਆਂ ਭੈਣਾਂ ਸੀ, ਸਾਡੀਆਂ ਧੀਆਂ ਕੁੜੀਆਂ, ਕੌਕਪਿਟ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ, ਉਹ ਤਾਂ ਸਿਰਫ ਰਸੋਈ ਵਿੱਚ ਰਹਿੰਦੀਆਂ ਸੀ। ਰਸੋਈ ਵਿੱਚ, ਰਸੋਈ ਤੋਂ ਚੱਲ ਕੇ ਕੌਕਪਿਟ ਤੱਕ ਪਹੁੰਚ ਗਈ ਸਾਡੀ ਦੀਪ ਸ਼ਿਖਾ ਵੀ ਭੈਣ। ਕਿੱਡੀ ਵੱਡੀ ਪ੍ਰਾਪਤੀ ਹੈ, ਕਿੱਡੀ ਵੱਡੀ ਪ੍ਰਾਪਤੀ।
ਮੈਂ ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ, ਪੜ੍ਹੇ ਲਿਖੇ ਬੈਠੇ ਉਹਨਾਂ ਨੂੰ ਪਤਾ ਕਾਕਪਿਟ ਕੀ ਹੁੰਦਾ। ਇੱਕ ਛੋਟਾ ਕੈਬਨ ਹੁੰਦਾ, ਜਿੱਦਾਂ ਗੱਡੀਆਂ ਵਿੱਚ ਕੈਬਨ ਹੁੰਦਾ ਇੱਕ, ਤੇ ਗੱਡੀ ਨੂੰ ਡਰਾਈਵ ਕਰੀਦਾ, ਉਸੇ ਤਰ੍ਹਾਂ ਇੱਕ ਕੈਬਨ ਹੁੰਦਾ ਜਹਾਜ਼ ਦੇ ਵਿੱਚ, ਉੱਥੇ ਬੈਠ ਕੇ ਪਾਇਲਟ ਜਹਾਜ਼ ਚਲਾਉਂਦੇ, ਉਹਨੂੰ ਕਾਕਪਿਟ ਕਹਿੰਦੇ। ਤੋ ਸਾਡੀ ਭੈਣ ਨੇ ਪੜ੍ਹਾਈ ਕੀਤੀ, ਸੰਘਰਸ਼ ਵੀ ਬਹੁਤ ਕੀਤਾ, ਅੱਜ ਰਸੋਈ ਤੋਂ ਲੈ ਕੇ ਕਾਕਪਿਟ ਤੱਕ ਪਹੁੰਚ ਗਈ ਹੈ। ਇਸ ਗੱਲ ਦੀ ਬਹੁਤ ਵੱਡੀ ਪ੍ਰਾਪਤੀ ਮੰਨੀ ਜਾ ਸਕਦੀ ਹੈ। ਸੋ ਸਾਨੂੰ ਇਹ ਸਥਿਤੀ, ਇਹ ਸਿਚੁਏਸ਼ਨ, ਇਸ ਮਾਹੌਲ 'ਚ ਪਹੁੰਚਾਇਆ ਕਿਹਨਾਂ ਨੇ? ਰਸੋਈ ਤੋਂ ਉੱਠ ਕੇ ਕਾਕਪਿਟ ਤੱਕ ਪਹੁੰਚਾਇਆ ਕਿਹਨਾਂ ਨੇ? ਸਾਨੂੰ ਪਹੁੰਚਾਇਆ ਸਾਡੇ ਰਹਿਬਰਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਵੱਡ ਵਡੇਰਿਆਂ ਨੇ। ਡਾਕਟਰ ਬੀ ਆਰ Ambedkar ਸਾਹਿਬ ਨੇ ਪਹੁੰਚਾਇਆ। ਉਹਨਾਂ ਨੇ ਪੜ੍ਹਾਈ ਵਾਸਤੇ ਸੰਘਰਸ਼ ਕੀਤਾ, ਸਾਡੇ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਸੰਘਰਸ਼ ਕੀਤਾ। ਸੋ ਤਾਂ ਅੱਜ ਤੱਕ ਇੱਥੇ ਸਾਡੀ ਭੈਣ ਪਹੁੰਚੀ ਹੈ। ਸੋ ਸਾਨੂੰ ਵੀ ਇਹ ਆਪਣੇ ਬੱਚਿਆਂ ਨੂੰ ਸੇਧ ਦੇਣੀ ਚਾਹੀਦੀ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ। ਪੜ੍ਹਾਈ ਕਰਾਂਗੇ ਤੇ ਪਾਇਲਟ ਬਣਾਂਗੇ, ਵੱਡੇ ਵੱਡੇ ਸਾਇੰਟਿਸਟ ਬਣਾਂਗੇ, ਵੱਡੇ ਵੱਡੇ ਅਹੁਦਿਆਂ ਤੇ ਜਾਵਾਂਗੇ। ਕਿਸੇ ਟਾਈਮ ਸਾਡੀ ਧੀ ਸਿਰਫ ਰਸੋਈ 'ਚ ਹੀ ਰਹਿੰਦੀ ਸੀ, ਘਰ ਦੇ ਕੰਮ ਕਰਦੀ ਸੀ, ਅੱਜ ਕਿੱਥੇ ਪਹੁੰਚ ਗਈ ਹੈ, ਇਹ ਬਾਬਾ ਸਾਹਿਬ ਦੀ ਬਦੌਲਤ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਬਹੁਤ ਸਾਰੇ ਬੁਲਾਰੇ, ਬਹੁਤ ਸਾਰੇ ਬੁੱਧੀਜੀਵੀ ਪਹੁੰਚੇ ਹੋਏ ਨੇ। ਮੇਰੀ ਬਸ ਇਹੀ ਬੇਨਤੀ ਹੈ ਕਿ ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਸੇਧ ਦਿੱਤੀ, ਜੋ ਲੀਕਾਂ ਲਾਈਆਂ ਨੇ, ਸਾਨੂੰ ਉੱਤੇ ਚੱਲਣਾ ਚਾਹੀਦਾ ਔਰ ਪੜ੍ਹਾਈ ਕਰਕੇ ਅੱਗੇ ਵਧਣਾ ਚਾਹੀਦਾ ਤਾਂ ਕਿ ਸਾਡਾ ਸਮਾਜ ਹੋਰ ਅੱਗੇ ਵਧੇ। ਅਸੀਂ ਬਰਾਬਰ ਨਹੀਂ ਹੋਣਾ ਚਾਹੁੰਦੇ, ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਇੱਕ ਤਾਂ ਹੁੰਦਾ ਨਾ ਬਰਾਬਰਤਾ, ਨਹੀਂ, ਅਸੀਂ ਬਰਾਬਰਤਾ ਵੀ ਨਹੀਂ ਲੈਣੀ ਹੁਣ, ਅਸੀਂ ਬਰਾਬਰ ਹੋ ਕੇ ਅਗਾਂਹ ਵਧਣਾ, ਉਸ ਤੋਂ ਵੀ, ਉਹਨਾਂ ਤੋਂ ਵੀ ਉੱਚੇ ਹੋਣਾ ਜੋ ਕਿਸੇ ਸਮੇਂ ਸਾਡੇ ਕੰਨਾਂ 'ਚ ਸਿੱਕੇ ਪਾਉਂਦੇ ਸੀ। ਸੋ ਮੇਰੀ ਇਹ ਬੇਨਤੀ ਹੈ ਕਿ ਸਾਨੂੰ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੋੜਨਾ ਚਾਹੀਦਾ, ਬਾਬਾ ਸਾਹਿਬ ਦੇ ਇਤਿਹਾਸ ਬਾਰੇ ਦੱਸਣਾ ਚਾਹੀਦਾ, ਤਾਂ ਕਿ ਸਾਨੂੰ ਆਉਣ ਵਾਲਾ ਜਿਹੜਾ ਫਿਊਚਰ ਆ ਸਾਡਾ ਬਿਲਕੁਲ ਉਜਵਲ ਹੋਵੇ। ਇੰਨੀਆਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੀ। ਜੈ ਭੀਮ, ਜੈ ਭਾਰਤ।
ਨਮੋ ਬੁੱਧਾਏ, ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਮੈਂ ਆਪ ਸਭ ਦਾ, ਜਿਹੜੇ ਵੀ ਛੋਟੇ ਇੱਥੇ ਆ ਕੇ ਬੈਠੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਕਪਿਲ ਭਾਜੀ ਬੜੇ ਪਰੇਸ਼ਾਨ ਸੀਗੇ ਜਦੋਂ ਪ੍ਰੋਗਰਾਮ ਸ਼ੁਰੂ ਅਸੀਂ ਆਏ ਆ ਤਾਂ ਖਾਲੀ ਸੀਗੀਆਂ ਚੇਅਰਾਂ, ਹੁਣ ਤਾਂ ਭਰ ਗਈਆਂ ਨੇ। ਪਰੇਸ਼ਾਨ ਸੀ ਵੀ ਭਾਜੀ ਵੀ ਮੈਂ ਤਾਂ ਪਰੇਸ਼ਾਨ ਹੋ ਗਿਆ, ਪ੍ਰੈਸ਼ਰ ਚ ਆ ਗਿਆ ਵੀ ਸ਼ਾਇਦ ਆ ਚੇਅਰਾਂ ਨਹੀਂ ਭਰਨੀਆਂ। ਮੈਂ ਕਿਹਾ ਇੱਕ ਗੱਲ ਯਾਦ ਰੱਖੋ ਵੀ ਇਹਨਾਂ ਜਿਹੜੇ ਕੰਮਾਂ ਦੇ ਵਿੱਚ ਹਮੇਸ਼ਾ ਸੂਝਵਾਨ ਲੋਕ ਆਉਣੇ ਆ।
ਜਿਨ੍ਹਾਂ ਨੂੰ ਪਤਾ ਇਹਨਾਂ ਦੀ ਅਹਿਮੀਅਤ ਕੀ ਹੈ ਇਹਨਾਂ ਪ੍ਰੋਗਰਾਮਾਂ ਦੀ। ਆਮ ਬੰਦੇ ਨੂੰ ਪਤਾ ਵੀ ਇੱਥੇ ਨੱਚਣ ਗਾਉਣ ਦਾ ਅੱਜ ਹੈ ਨਹੀਂਗਾ, ਨਾ ਕੋਈ ਸਿੰਗਰ ਲੱਗਣਾ, ਉਹਨੇ ਨਹੀਂ ਆਉਣਾ, ਤੇ ਜਿਹਨੇ ਆਉਣਾ ਉਹਨੂੰ ਪਤਾ ਕੁਝ ਸਿੱਖਣ ਨੂੰ ਮਿਲਣਾ। ਸੋ ਮੈਂ ਪਹਿਲਾਂ ਤਾਂ Doctor B R Ambedkar Education and Welfare Society Khurla Kingra ਦਾ ਧੰਨਵਾਦ ਕਰਦਾ ਵੀ ਤੁਸੀਂ ਇਹ ਪ੍ਰੋਗਰਾਮ ਲਿਖਿਆ ਤੇ ਇਹ ਹੌਸਲਾ ਦਿਖਾਇਆ, ਇਹਦੇ ਲਈ ਤਾੜੀ ਜ਼ਰੂਰ ਲਗਾ ਦਿਓ। ਉਸ ਤੋਂ ਬਾਅਦ ਅਮਰ ਮਹੇ ਭਾਜੀ ਦਾ, ਕਪਲ ਭਾਜੀ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੈਂ ਜਿੱਦਾਂ ਮੇਰੀ ਭੈਣ ਪੂਰਨਿਮਾ ਨੇ ਗੱਲ ਕਹੀ ਵੀ ਜੇ ਅੱਜ ਇਸ ਮੰਚ ਤੇ ਖੜੀ ਆ ਜਾਂ ਤੁਹਾਡੇ ਸਾਹਮਣੇ ਉਹਦੇ ਨਾਮ ਦੇ ਨਾਲ ਐਡਵੋਕੇਟ ਲੱਗਾ ਤਾਂ ਬਾਬਾ ਸਾਹਿਬ ਦੀ ਬਦੌਲਤ ਲੱਗਾ। ਜੇ ਮੇਰੀ ਭੈਣ ਜਾਂ ਸਾਡੀ ਬੇਟੀ ਦੀਪ ਸ਼ਿਖਾ ਜੇ ਉਹ ਪਾਇਲਟ ਬਣੀ ਆ ਤਾਂ ਉਹਦੇ ਨਾਮ ਦੇ ਨਾਲ ਜੇ ਪਾਇਲਟ ਲੱਗਦਾ ਜਾਂ ਤੁਸੀਂ ਅੱਜ ਉਹਦਾ ਸਨਮਾਨ ਕਰ ਰਹੇ ਹੋ, ਤਾਂ ਇਹ ਸਨਮਾਨ ਦਾ ਸਭ ਤੋਂ ਪਹਿਲਾ ਹੱਕ ਬਾਬਾ ਸਾਹਿਬ ਨੂੰ ਆ, ਕਿਉਂਕਿ ਜਿਹਦੀ ਬਦੌਲਤ ਉਹਨਾਂ ਦੀ ਮਦਰ, ਕਿਉਂਕਿ ਤੁਹਾਨੂੰ ਬਹੁਤਾ ਪਤਾ ਨਹੀਂ, ਮੈਂ ਫਗਵਾੜੇ ਤੋਂ ਬਿਲੋਂਗ ਕਰਦਾ, ਕਿਉਂਕਿ ਇਹਨਾਂ ਦੇ ਜਿਹੜੇ ਨਾਨਾ ਜੀ ਗ੍ਰੈਂਡ ਸ਼ੰਕਰ ਦਾਸ ਜੀ, ਉਹ ਇੱਕ ਉਹ ਮਿਸ਼ਨਰੀ ਜਿਨ੍ਹਾਂ ਨੇ ਮਤਲਬ ਇਹਨਾਂ ਦਾ ਪੂਰਾ ਪਰਿਵਾਰ ਮਿਸ਼ਨਰੀ ਆ। ਇਹਨਾਂ ਦੀ ਮਦਰ ਮਤਲਬ ਪੰਜਾਹ ਪੰਜਾਹ ਬੰਦਿਆਂ ਦਾ ਖਾਣਾ ਬਣਾ ਕੇ ਲੋਕਾਂ ਨੂੰ ਘਰ ਖਿਲਾਉਂਦੇ ਰਹੇ ਆ, ਜਿਨ੍ਹਾਂ ਨੇ ਮਿਸ਼ਨ ਉੱਥੇ ਮਤਲਬ ਇਹਨਾਂ ਦੇ ਘਰ ਚੋਂ ਗੁੜ੍ਹਤੀ ਚੋਂ ਮਿਲਿਆ ਇਸ ਬੱਚੀ ਨੂੰ। ਤਾਂ ਇਹਨਾਂ ਦੇ ਪੂਰੇ ਪਰਿਵਾਰ ਦੇ ਲਈ ਮੈਂ ਤਾਂ ਸਲੂਟ ਕਰਦਾ, ਕਿਉਂਕਿ ਤੁਸੀਂ ਪਤਾ ਨਹੀਂ, ਕਿਉਂਕਿ ਆਪਾਂ ਕਈ ਵਾਰੀ ਨਹੀਂ ਵੀ ਜਾਣਦੇ ਹੁੰਦੇ ਆ ਨਾ। ਅੱਜ ਇਹ ਮੂਲ ਨਿਵਾਸੀ ਤਾਰਾ ਰਾਮ ਮੀਣਾ ਜੀ ਦੇ ਨਾਲ ਕੰਮ ਕਰਦੇ ਆ, ਉਹਨਾਂ ਦੇ ਨਾਲ ਜਨਰਲ ਸੈਕਟਰੀ ਨੇ ਭਾਰਤ ਦੇ। ਤਾਂ ਮਤਲਬ ਮਿਸ਼ਨ ਸਾਨੂੰ ਦੱਸਣ ਦੀ ਲੋੜ ਨਹੀਂ ਇਹਨਾਂ ਨੂੰ ਵੀ ਮਿਸ਼ਨ ਕੀ ਆ, ਬਾਬਾ ਸਾਹਿਬ ਕੌਣ ਨੇ, ਨਾ ਜਿਹੜੇ ਇੱਥੇ ਵਿਅਕਤੀ ਬੈਠੇ ਉਹਨਾਂ ਨੂੰ ਦੱਸਣ ਦੀ ਲੋੜ ਹੈ ਵੀ ਮਿਸ਼ਨ ਕੀ ਆ ਤੇ ਬਾਬਾ ਸਾਹਿਬ ਕੌਣ ਨੇ, ਕਿਉਂਕਿ ਜਿਹੜੇ ਆਏ ਨੇ ਉਹਨਾਂ ਨੂੰ ਪਤਾ ਹੈ ਬਾਬਾ ਸਾਹਿਬ ਕੌਣ ਨੇ। ਆਪਾਂ ਤਾਂ ਸਿਰਫ ਚਰਚਾ ਕਰਨੀ ਹੈ, ਥੋੜੇ ਜਿਹੇ ਨਵੇਂ ਵਿਚਾਰ ਜਿਹੜੇ ਸ਼ਾਇਦ ਮੇਰੇ ਕੋਲ ਹੋਣਗੇ ਜਾਂ ਭੈਣ ਕੋਲ ਸੀ ਉਹਨਾਂ ਨੇ ਸਾਂਝੀ ਕੀਤੀ, ਆਪਾਂ ਤਾਂ ਇੱਕ ਮੋਟੀਵੇਟ ਕਰਨਾ ਇੱਕ ਦੂਜੇ ਨੂੰ। ਜਿੱਦਾਂ ਸ਼ੇਖਰ ਜੀ ਨੇ ਕਿਹਾ ਵੀ ਹੁਣ ਇਕੁਐਲਿਟੀ ਦੀ ਜੰਗ ਨਹੀਂ, ਹੁਣ ਤਾਂ ਅੱਗੇ ਨਿਕਲਦੀ ਆ, ਤੇ ਨਿਕਲਣਾ ਪੈਣਾ ਅੱਗੇ। ਜਿੱਦਾਂ ਦੀਪ ਸ਼ਿਖਾ ਅੱਗੇ ਨਿਕਲੀ ਆ, ਮਤਲਬ ਇਹ ਨਹੀਂ ਅਸੀਂ ਕਿ ਮੈਂ ਕਹਿ ਕਹਿ ਰਿਹਾ ਵੀ ਇਹ ਕੋਈ ਸਾਡੀ ਧੀ ਪਹਿਲੀ ਆ ਵੀ ਜਿਹਨੇ ਪਾਇਲਟ ਬਣੀ। ਸਾਡੇ ਲਈ ਇਸ ਕਰਕੇ ਪਹਿਲੀ ਵੀ ਸਾਡੇ ਅੰਬੇਡਕਰੀ ਮਿਸ਼ਨਰ ਦੇ ਵਿੱਚੋਂ ਪਹਿਲੀਆਂ ਧੀਆਂ ਚੋਂ, ਅਦਰਵਾਈਜ਼ ਭਾਰਤ ਦੇ ਵਿੱਚ ਹੋਰ ਬੜੀਆਂ ਕੁੜੀਆਂ ਨੇ ਜਿਹੜੀਆਂ ਪਾਇਲਟ ਬਣੀਆਂ ਹੋਣਗੀਆਂ, ਪਰ ਜਿਨ੍ਹਾਂ ਨੇ ਬਾਬਾ ਸਾਹਿਬ ਨੂੰ ਕਦੀ ਸਨਮਾਨ ਨਹੀਂ ਦਿੱਤਾ, ਬਾਬਾ ਸਾਹਿਬ ਕਰਕੇ ਬਣੀ ਆ। ਇਹ ਉਹ ਧੀ ਆ ਜਿਹੜੀ ਕਹਿੰਦੀ ਮੈਂ ਬਾਬਾ ਸਾਹਿਬ ਕਰਕੇ ਬਣੀ ਆ। ਤਾਂ ਇਹ ਇਹ ਚੀਜ਼ ਸਮਾਜ 'ਚ ਜਾਣੀ ਜ਼ਰੂਰੀ ਆ। ਮੈਂ ਇੱਕ ਲੇਬਰ ਫੈਮਿਲੀ ਤੋਂ ਬਿਲੋਂਗ ਕਰਦਾ। ਮੇਰੇ ਮਦਰ ਪੰਜ ਪੜ੍ਹੇ ਨੇ, ਮੇਰੇ ਫਾਦਰ ਅੱਠ ਪੜ੍ਹੇ ਨੇ। ਮੇਰੇ ਘਰ 'ਚ ਕੋਈ ਵੀ ਮੇਰੇ ਤੋਂ ਵੱਧ ਮਤਲਬ ਕੋਈ ਉਸ ਲੈਵਲ ਤੇ ਦਸਵੀਂ ਤੋਂ ਵੱਧ ਨਹੀਂ ਪੜ੍ਹਿਆ ਹੈਗਾ ਜਾਂ ਬਾਰ੍ਹਵੀਂ ਤੱਕ ਨਹੀਂ ਪੜ੍ਹੇ। ਤਾਂ ਜੇ ਮੈਨੂੰ ਮਿਲਣ ਦਾ ਮੌਕਾ ਮਿਲਿਆ ਤਾਂ ਪੜ੍ਹਨ ਦਾ ਮੌਕਾ ਉਹ ਵੀ ਬਾਬਾ ਸਾਹਿਬ ਕਰਕੇ ਮਿਲਿਆ ਆ। ਤੇ ਜੇ ਮੇਰੇ ਦੇ ਨਾਮ ਦੇ ਨਾਲ ਡਾਕਟਰ ਲੱਗਦਾ ਤਾਂ ਉਹ ਬਾਬਾ ਸਾਹਿਬ ਕਰਕੇ ਲੱਗਦਾ, ਕਿਉਂਕਿ ਜਦ ਤੱਕ ਅਸੀਂ ਆਪਣਾ ਕ੍ਰੈਡਿਟ ਜੋ ਅਸੀਂ ਬਣਦੇ ਹਾਂ, ਜਿੱਥੇ ਅਸੀਂ ਪਹੁੰਚਦੇ ਹਾਂ, ਉਹ ਆਪਣੇ ਮਹਾਂਪੁਰਸ਼ਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ, ਮਾਨਯਵਰ ਕਾਂਸ਼ੀ ਰਾਮ ਸਾਹਿਬ ਜਾਂ ਅਸੀਂ ਬਾਬਾ ਸਾਹਿਬ ਨੂੰ ਨਹੀਂ ਦਿੰਦੇ, ਅਸੀਂ ਹੋਰ ਥਾਂ ਦਿੰਦੇ ਹਾਂ, ਤਾਂ ਅਸੀਂ ਸਮਾਜ ਨੂੰ ਮਿਸਗਾਈਡ ਕਰ ਰਹੇ ਹਾਂ।
ਕਿਉਂਕਿ ਬੈਨੀਫਿਟ ਬਾਬਾ ਸਾਹਿਬ ਦੇ ਦਿੱਤੇ ਹੋਏ ਅਧਿਕਾਰਾਂ ਦੇ ਲੈਣੇ ਆ, ਤੇ ਜਦੋਂ ਬਣ ਜਾਂਦੇ ਕੁਝ, ਫਿਰ ਅਸੀਂ ਸੁਖਣਾ ਕਿਤੇ ਹੋਰ ਲਾਹੁਣ ਤੁਰ ਪੈਂਦੇ ਆ। ਉਦੋਂ ਸਾਨੂੰ ਗੁਰੂ ਰਵਿਦਾਸ ਮਹਾਰਾਜ ਦਾ ਚੇਤਾ ਭੁੱਲ ਜਾਂਦਾ, ਉਦੋਂ ਸਾਨੂੰ ਕਬੀਰ ਸਾਹਿਬ ਦਾ ਚੇਤਾ ਭੁੱਲ ਜਾਂਦਾ, ਉਦੋਂ ਸਾਨੂੰ ਗੁਰੂ ਰਵਿਦਾਸ ਜੀ ਦਾ ਚੇਤਾ ਭੁੱਲ ਜਾਂਦਾ, ਉਦੋਂ ਸਾਨੂੰ ਸਾਡੇ ਮਾਨਯਵਰ ਕਾਂਸ਼ੀ ਰਾਮ ਸਾਹਿਬ ਦਾ ਚੇਤਾ ਭੁੱਲ ਜਾਂਦਾ, ਬਾਬਾ ਸਾਹਿਬ ਦਾ ਯਾਦ ਭੁੱਲ ਜਾਂਦੀ ਵੀ ਕੌਣ ਆ। ਉਦੋਂ ਤਾਂ ਕਹਿੰਦੇ ਬਸ ਬਾਬਾ ਤੇਰੇ ਸੁਖਣਾ ਸੁਖੀ ਸੀ, ਤੇਰੇ ਕਰਕੇ ਅਸੀਂ ਬਣੇ ਆ। ਮੈਂ ਇੱਕੋ ਗੱਲ ਕਹਿੰਦਾ ਹੁੰਦਾ ਵੀ ਸੁਖਣਾ ਉਸ ਬਾਬੇ ਕੋਲ ਸੁਖਿਓ ਜਿਹੜਾ ਖੁਦ ਉਹ ਪੜ੍ਹਿਆ ਹੋਵੇ। ਜਿਹੜਾ ਖੁਦ ਨਹੀਂ ਪੜ੍ਹਿਆ ਉਹਨੇ ਸਾਨੂੰ ਕੀ ਪੜ੍ਹਾਉਣਾ? ਜਿਹਨੇ ਖੁਦ ਕ੍ਰਾਂਤੀ ਦੀ ਗੱਲ ਨਹੀਂ ਕੀਤੀ, ਉਹਨੇ ਸਾਨੂੰ ਕ੍ਰਾਂਤੀਕਾਰੀ ਕੀ ਬਣਾਉਣਾ? ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇਦਾਂ ਦੇ ਬਣਨ, ਤਾਂ ਇਹਨਾਂ ਦੇ ਜੋ ਜੋ ਇਹਨਾਂ ਦੇ ਰੋਲ ਮਾਡਲ ਨੇ, ਤੁਹਾਨੂੰ ਉਹਨਾਂ ਨੂੰ ਰੋਲ ਮਾਡਲ ਮੰਨਣਾ ਪਏਗਾ। ਮੈਂ ਪਹਿਲਾਂ ਹੀ ਕਹਿੰਦਾ ਵੀ ਮੇਰੇ ਮਦਰ ਦਾ ਸੁਪਨਾ ਸੀਗਾ ਵੀ ਮੇਰਾ ਬੱਚਾ ਬਹੁਤ ਪੜ੍ਹ ਜਾਵੇ, ਪਰ ਕੀ ਪੜ੍ਹ ਜਾਵੇ ਉਹਨੂੰ ਅੱਜ ਤੱਕ ਨਹੀਂ ਪਤਾ ਵੀ ਡਿਗਰੀਆਂ ਕਿਹੜੀਆਂ ਹੁੰਦੀਆਂ। ਪੰਜ ਪੜ੍ਹੀ ਲੇਡੀ ਨੂੰ ਦੱਸੋ ਮੈਨੂੰ ਕਿੰਨਾ ਕੁ ਪਤਾ ਹੁੰਦਾ। ਮੈਂ ਜੇ ਆਪਣੀ ਕੁਆਲੀਫਿਕੇਸ਼ਨ ਦੀ ਗੱਲ ਕਰਾਂ, ਜਿੱਦਾਂ ਮੇਰੀ ਭੈਣ ਨੇ ਗੱਲ ਕੀਤੀ ਆ, ਤਾਂ ਥੋੜਾ ਦੱਸਣਾ ਜ਼ਰੂਰੀ ਹੁੰਦਾ। ਮੈਂ ਕੋਈ ਦਵਾਈਆਂ ਵਾਲਾ ਡਾਕਟਰ ਨਹੀਂ ਹੈਗਾ। ਕਈਆਂ ਦੇ ਦਿਮਾਗ 'ਚ ਹੁੰਦਾ ਡਾਕਟਰੇਟ ਕੀਤੀ ਵੀ ਸ਼ਾਇਦ ਮੈਡੀਸਨ ਦੇ ਡਾਕਟਰ ਨਹੀਂ ਹੋਣਗੇ। ਤਾਂ ਮੈਂ B A, L L B, L L M, P H D, P H D in law, ਉਸ ਤੋਂ ਬਾਅਦ ਮਾਸਟਰ ਇਨ ਪੋਲੀਟੀਕਲ ਸਾਇੰਸ, ਉਸ ਤੋਂ ਬਾਅਦ ਮਾਸਟਰ ਇਨ ਸੋਸ਼ੀਓਲੋਜੀ, ਉਸ ਤੋਂ ਬਾਅਦ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਛੇ ਮਹੀਨੇ ਦਾ ਸਰਟੀਫਿਕੇਟ ਕੋਰਸ ਉਹ ਕੀਤਾ ਵੀ ਮੈਂ ਹੋਰ ਤਾਂ ਬਹੁਤ ਕੁਝ ਪੜ੍ਹ ਲਿਆ, ਆਪਣੇ ਮਹਾਂਪੁਰਸ਼ ਬਾਰੇ ਨਹੀਂ ਪੜ੍ਹਿਆ, ਤਾਂ ਉਹਦੇ ਲਈ ਸਪੈਸ਼ਲ ਛੇ ਮਹੀਨੇ ਦਾ ਕੋਰਸ ਕੀਤਾ। ਯੂਜੀਸੀ ਦੋ ਵਾਰੀ ਕਲੀਅਰ ਕੀਤੀ। ਮੈਂ ਇਸ time regular assistant professor law, Saint Soldier Law College Jalandhar 'ਚ। ਮੇਰੇ ਨਾਲ ਮੇਰੇ ਐਡਵੋਕੇਟ ਭਰਾ ਕੁਲਦੀਪ ਭੱਟੀ ਜੀ ਬੈਠੇ ਨੇ, ਇਹ ਵੀ ਆਲ ਇੰਡੀਆ ਸਮਤਾ ਸੈਨਿਕ ਦਲ 'ਚ ਵੀ ਕੰਮ ਕਰਦੇ ਨੇ ਤੇ Ambedkar Mission Society Jalandhar ਦੇ ਵੀ ਮੈਂਬਰ ਨੇ। ਸੋ ਇਹ ਵੀ ਸਾਡੇ ਸਮਾਜ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਬਹੁਤ ਮਿਹਨਤ ਕਰਕੇ। ਇੱਕ ਵਕੀਲ ਦੇ ਨਾਲ ਅਸਿਸਟੈਂਟ ਦੇ ਤੌਰ ਤੇ ਜੌਬ ਸ਼ੁਰੂ ਕੀਤੀ, ਅੱਜ ਵਕੀਲ ਬਣ ਕੇ ਬੈਠੇ ਨੇ ਤੁਹਾਡੇ ਵਿਚਕਾਰ ਤੇ ਤੁਹਾਡੇ ਸਮਾਜ ਦੇ ਨੇ। ਇਹ ਕਿਹਦੀ ਬਦੌਲਤ ਹੈ? ਇਹ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ, ਸਿਰਫ ਤੇ ਸਿਰਫ ਸਾਡੇ ਬਹੁਜਨ ਬੁੱਧਾ ਤੋਂ ਲੈ ਕੇ ਮਾਨਯਵਰ ਕਾਂਸ਼ੀ ਰਾਮ ਸਾਹਿਬ ਤੱਕ ਜਿੰਨੇ ਵੀ ਮਹਾਂਪੁਰਸ਼ ਆਏ ਆ, ਉਹਨਾਂ ਦੇ ਸੰਘਰਸ਼ ਦੀ ਬਦੌਲਤ। ਮੈਂ ਇੱਕ ਨੂੰ ਨਹੀਂ ਕਹਾਂਗਾ, ਕਿਉਂਕਿ ਜਦੋਂ ਅਸੀਂ ਕਹਿੰਦੇ ਨਾ ਵੀ ਜਦੋਂ ਅਸੀਂ ਕੋਈ ਪੱਥਰ ਤੋੜਦੇ ਆ ਤਾਂ ਜਦੋਂ ਪਹਿਲੀ ਸੱਟ ਮਾਰਦੇ ਆ ਉਹਨਾਂ ਪੱਥਰ ਨਹੀਂ ਟੁੱਟਦਾ, ਦੂਜੀ ਮਾਰਦੇ ਆ ਨਹੀਂ ਟੁੱਟਦਾ, ਪਰ ਜਦੋਂ ਆਪਾਂ ਜਾ ਕੇ ਸੌ ਸੱਟਾਂ ਵੱਜਦੇ, ਐਂਡ ਤੇ ਲੱਗ- ਦੇਖਣ ਨੂੰ ਲੱਗਦਾ ਸ਼ਾਇਦ ਆਖਰੀ ਵਾਲੀ ਸੱਟ ਨਾਲ ਉਹ ਪੱਥਰ ਟੁੱਟਿਆ ਹੈ, ਪਰ ਨਹੀਂ, ਜਿਹੜੀ ਪਹਿਲੀ ਸੱਟ ਆ ਉਹ ਤੋਂ ਟੁੱਟਣਾ ਅੰਦਰੋਂ ਸ਼ੁਰੂ ਹੋ ਗਿਆ ਹੈ। ਤੇ ਇਹਦੇ ਬੁੱਧਾ ਤੋਂ ਲੈ ਕੇ ਸਾਹਿਬ ਕਾਂਸ਼ੀ ਰਾਮ ਤੱਕ ਜਿਹੜਾ ਉਹ ਸੰਘਰਸ਼, ਜਿਹੜੀ ਉਹ ਸੱਟ ਮਾਰਦੇ ਆਏ, ਉਹਦੀ ਬਦੌਲਤ ਅਸੀਂ ਨਿਖਰ ਕੇ ਅੱਗੇ ਆਏ ਆ, ਉਹਦੀ ਬਦੌਲਤ ਅਸੀਂ ਚਮਕਦੇ ਆ ਅੱਜ। ਨਹੀਂ ਤਾਂ ਸਾਡਾ ਜਿਹੜਾ ਇਹ ਜੀਣਾ ਜੀਣਾ ਨਹੀਂ ਹੋਣਾ ਸੀ, ਮੇਰੇ ਨਾਮ ਦੇ ਨਾਲ ਡਾਕਟਰ ਨਹੀਂ ਹੋਣਾ ਸੀ। ਤੇ ਮੈਂ ਜਿਹੜਾ ਇਹ ਭਾਰਤੀ ਸੰਵਿਧਾਨ ਨੂੰ ਪੰਜਾਬੀ ਚ ਅਨੁਵਾਦ ਕੀਤਾ, ਇਹਨੂੰ ਅਨੁਵਾਦ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਬਾਬਾ ਸਾਹਿਬ ਨੂੰ ਕਿੰਨੀ ਮਿਹਨਤ ਤਾਂ ਕਰਨੀ ਪਈ, ਨਾਲ ਦੀ ਨਾਲ ਇਸ ਸੰਵਿਧਾਨ ਦੇ ਵਿੱਚ ਆ ਕੇ ਇੱਕ ਸੌ ਛੇ ਸੋਧਾਂ ਹੋ ਗਈਆਂ। ਇੱਕ ਸੌ ਛੇ। ਸੰਵਿਧਾਨ ਬਣਨ ਨੂੰ ਤੋਂ ਬਾਅਦ ਇੱਕ ਸੌ ਛੇ ਸੋਧਾਂ ਹੋ ਗਈਆਂ, ਜਿਹਦੇ ਵਿੱਚ ਬਹੁਤ ਸਾਰੀਆਂ ਸੋਧਾਂ ਅੰਬੇਡਕਰੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾਂਦੀਆਂ। ਅੱਜ ਤਾਂ ਸਾਡੀਆਂ ਭੈਣਾਂ ਪੜ੍ਹ ਰਹੀਆਂ, ਵਕੀਲ ਬਣ ਰਹੀਆਂ, ਪਰ ਜਿਹੜਾ ਆਉਣ ਵਾਲਾ ਸਮਾਂ ਉਹ ਫਿਰ ਉਹੀ ਗੁਲਾਮੀ ਵੱਲ ਆ ਜਾਏ, ਕਿਉਂਕਿ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਜਿਹੜਾ ਨਵਾਂ ਐਜੂਕੇਸ਼ਨ ਸਿਸਟਮ ਅਡਾਪਟ ਕਰ ਰਿਹਾ, ਹੌਲੀ ਹੌਲੀ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਜਾ ਰਿਹਾ, ਤਾਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਉਹਨਾਂ ਦਾ ਪੜ੍ਹਾਈ ਦੇ ਰਸਤੇ ਬੰਦ ਵੀ ਹੋ ਰਹੇ ਆ। ਇਹ ਵੀ ਯਾਦ ਰੱਖਣਾ ਪਏਗਾ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਵੀ ਜਿਹੜੇ ਇਦਾਂ ਦੇ ਪ੍ਰੋਗਰਾਮਾਂ ਸਾਨੂੰ ਚਰਚਾ ਛੇੜਨੀ ਪੈਣੀ ਆ, ਕਿਉਂਕਿ ਇੱਥੇ ਆ ਕੇ ਕਿਉਂਕਿ ਅਸੀਂ ਚਲੇ ਜਾਈਏ ਸਿਰਫ ਆਪਣਾ ਟਾਈਮ, ਕਿਉਂਕਿ ਸਭ ਤੋਂ ਮਹੱਤਵਪੂਰਨ ਹੁੰਦਾ ਸਮਾਂ। ਤੁਸੀਂ ਆਪਣਾ ਜ਼ਿੰਦਗੀ ਦਾ ਉਹ ਕੀਮਤੀ ਸਮਾਂ ਇੱਥੇ ਦੇ ਰਹੇ ਹੋ ਜਿਹਨੂੰ ਅਸੀਂ ਕਰੋੜਾਂ ਰੁਪਇਆ ਦੇ ਕੇ ਵੀ ਮੁੜ ਕੇ ਖਰੀਦ ਨਹੀਂ ਸਕਦੇ। ਕਿਉਂਕਿ ਜਿੱਦਾਂ ਇਹਨਾਂ ਨੇ ਗੱਲ ਕੀਤੀ ਕਿ ਬਾਬਾ ਸਾਹਿਬ, ਬਾਬਾ ਬਾਬਾ ਸਾਹਿਬ ਦੀ ਗੱਲ ਤਾਂ ਕਰਦੇ ਬੱਚੇ ਨੂੰ ਮੋਟੀਵੇਟ ਕਰਨਾ ਹੈ ਜਿਹੜੇ ਬੱਚੇ ਪੜ੍ਹ ਰਹੇ ਆ, ਕਿਉਂਕਿ ਬਾਬਾ ਸਾਹਿਬ ਨੂੰ ਪੜ੍ਹਾਈ ਦੀ ਗੱਲ ਕੀਤੀ। ਇਹ ਬੁੱਕ ਹੈਗੀ ਆ Daily Routine of Baba Saheb Doctor B R Ambedkar. Devi Dayal ਇਹ ਸੱਤ ਸਾਲ ਲਾਇਬ੍ਰੇਰੀਅਨ ਰਹੇ ਬਾਬਾ ਸਾਹਿਬ ਦੇ, ਸੱਤ ਸਾਲ ਲਾਇਬ੍ਰੇਰੀਅਨ, ਮਤਲਬ ਬਾਬਾ ਸਾਹਿਬ ਦੇ ਨਾਮ ਤੇ ਰਿਕਾਰਡ ਆ ਨਿੱਜੀ ਲਾਇਬ੍ਰੇਰੀ ਦਾ, ਜਿਹਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਕਿਤਾਬਾਂ ਸਨ। ਤੇ ਬਾਬਾ ਸਾਹਿਬ ਕਹਿੰਦੇ ਸੀ ਮੈਨੂੰ ਆਪਣੇ ਬੱਚਿਆਂ ਵਾਂਗ ਹੀ ਮੈਨੂੰ ਆਪਣੀਆਂ ਕਿਤਾਬਾਂ ਨਾਲ ਪਿਆਰ ਹੈ। ਤੇ ਬਾਬਾ ਸਾਹਿਬ ਜਦੋਂ ਕਿਤੇ ਟਰੈਵਲ ਕਰਦੇ ਸੀ ਤਾਂ ਨਾਲ ਹਮੇਸ਼ਾ ਕਿਤਾਬਾਂ ਰੱਖ।